ਜੇ ਤੁਸੀਂ ਇਹਨਾਂ ਮੁਤਾਬਕ ਕੰਮ ਨਹੀਂ ਕਰਦੇ ਫਿਰ ਸਾਰਾ ਕੁਝ ਹੀ ਤੁਹਾਡਾ ਗਲਤ ਹੈ ਮੈਂ ਪਹਿਲਾਂ ਵੀ ਕਿਹਾ ਸੀ ਫਿਰ ਗ੍ਰਾਹੀਆਂ ਵੀ ਗਣਦੇ ਆ ਵੀ ਕਿੰਨੀਆਂ ਗ੍ਰਾਹੀਆਂ ਖਾਧੀਆਂ ਨੇ ਕਿੰਨੀਆਂ ਘੁੱਟਾਂ ਪਾਣੀ ਦੀਆਂ ਪੀਤੀਆਂ ਨੇ ਇਹ ਇਸ ਕਿਸਮ ਦੇ ਨੇ ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨਾਲ ਗੱਲ ਹੋਈ ਮੈਨੂੰ ਕਹਿਣ ਲੱਗੇ ਹੁਣ ਕੀ ਹੋ ਰਿਹਾ ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਕਹਿੰਦਾ ਉਹ ਕਾਦੇ ਹਾਸਤੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਕਿ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਜਾਣਿਆ ਅਸੀਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਉੱਥੇ ਟੀਚਰ ਪ੍ਰਿੰਸੀਪਲ ਅਕਸਰ ਇਸ ਟੀਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਉਹ ਮਾਣ ਸਨਮਾਨ ਕਰਦੇ ਨੇ ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖਗਾਲੀਆਂ ਜਾ ਰਹੀਆਂ ਐ ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਆ ਦੀਆਂ ਸਰੂਪਾ ਦੇਂਦੇ ਦੀਆਂ ਤਸਵੀਰਾਂ ਦਿਸ ਜਾਣ ਕਹਿੰਦਾ ਫੇਰ ਕੀ ਕਰਨਗੇ ਮੈਂ ਕਿਹਾ ਫੇਰ ਜਿਹੜੀ ਭਗੌੜਿਆ ਆਂਦੀ ਜਿਹੜੀ ਉਹ ਟੰਗਣਾ ਮਨਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭ ਇਹਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆ ਕਰਨਗੇ ਇਸ ਕਿਸਮ ਦੀ ਆਦਤ ਐ ਔਰ ਪਰਸੋ ਹੀ ਅਜੀ ਉਹਨਾਂ ਨਾਲ ਗੱਲ ਹੋ ਕੇ ਡੀਸੀ ਤੇ ਉਸੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਆ ਸੀ ਉਹ ਕਹਿੰਦਾ ਜੀ ਮੈਂ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਪਰਤੇ ਕਿੱਡਾ ਮਹਾਨ ਕੰਮ ਕਰ ਰਹੇ ਹੈ ਗਿਆਨੀ ਰਕबीर ਸਿੰਘ ਜਿੰਨੀਆਂ ਕਵੀਆਂ ਲਿਖਣ ਲੱਗ ਗਿਆ ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ ਉਹਨੂੰ ਕਿਹਾ ਜਾਂਦਾ ਹੈ ਕਿ ਮੈਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਦੀਆਂ ਕਮੀਆਂ ਲਿਖਣ ਲੱਗ ਗਿਆ ਜੀ ਪੰਜ ਪੇਜ ਭਰਤੇ ਐ ਸ਼ਰਮ ਨਹੀਂ ਆਉਂਦੀ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜਿਨ੍ਹਾਂ ਨੂੰ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲਿਖਣ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ ਤੇ ਚੇਤੇ ਰੱਖਿਓ ਜੇ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲਿਖਣ ਲੱਗ ਗਏ ਤਾਂ ਸਨ ਜੀ ਪੰਜ ਪੇਜ ਪੜਤੇ ਮੈਂ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਨਾ ਹੈ ਜੇ ਕਿਸੇ ਵਿਰੋਧੀ ਦੀ ਕਰਦਾਰ ਕੂਸ਼ੀ ਕਰਾਉਣੀ ਹੋਵੇ ਨਾ ਕੋ ਨੁਕਸ ਨਕਸ ਲੱਭਣੇ ਹੋ ਤੇ ਛੇਕਾ ਦੇ ਦਿਓ ਜੀ ਉਹਨੂੰ ਕੋ ਥੋੜੇ ਬਹੁਤੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੇ ਉਹਨੇ ਸੋਰਸਸ ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ ਪੰਜ ਚਾਰ ਪੇਜਾਂ ਚ ਤੁਹਾਨੂੰ ਦੇ ਦਊਗਾ ਤੁਹਾਡੇ ਕੰਮ ਆ ਜਾਣਗੇ ਕਿ ਐਸੀਆਂ ਹਰਕਤਾਂ ਕਰ ਰਹੇ ਹੋ ਯਾਰ ਸਿਆਣੇ ਬਿਆਣੇ ਬੰਦਿਆਂ ਤੁਹਾਡੇ ਚਿੱਟੀਆਂ ਧਾੜੀਆਂ ਨੇ ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਨੇ ਹੋ ਇਹ ਜਥੇਦਾਰਾਂ ਨੇ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ ਕਮੀਆਂ ਤਾਂ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ ਚ ਨੁਕਸ ਕੱਢ ਦਿੰਦੇ ਨੇ ਲੋਕ ਅਜੇ ਤਾਂ ਫੇਰ ਬੰਦੇ ਆ ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ ਇਹ ਨਾ ਸਿੱਖੀਏ ਲੋਕ ਨੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ ਜਿਹੜਾ ਸਾਨੂੰ ਮਾਰਨਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਇਹ ਉਹਨਾਂ ਦੇ ਟਹੇ ਚੜ ਚੁੱਕੇ ਨੇ ਜਿਹੜੀ ਮੇਰੀ ਵੀ ਇਹਨਾਂ ਦੀ ਕਰਦਾਰਕੁਸ਼ੀ ਕੀਤੀ ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ ਇਹਨਾਂ ਨੇ ਦਿੱਤਾ ਇਹਨਾਂ ਨੇ ਦਿੱਤਾ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ 'ਚ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਦੇਖਣਾ ਹੈ ਹੈ ਨਾ ਹੈਰਾਨ ਇਹ ਕਮਾਲ ਦੀਆਂ ਗੱਲਾਂ ਨੇ ਜਾਦਾ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆਂ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਚਾਂਸੇ ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ ਮੇਰੇ ਤੋਂ ਪਹਿਲਾਂ ਮਹਾਨ ਜੋਗ ਛੋਟੇਪੁਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਮੈਂ ਫੇਰ ਕਹਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਬਣੀ ਹੋਈ ਪੰਜ ਮੈਂਬਰੀ ਕਮੇਟੀ ਮੈਂ ਉਹਨਾਂ ਦੀ ਤਾਰੀਫ਼ ਕਰਦਾ ਕੱਲ ਵੀ ਮੈਂ ਬੋਲਿਆ ਪਟਿਆਲੇ ਦੇ ਵਿੱਚ ਇਹ ਪੰਜੇ ਜਿਹੜੇ ਨੇ ਉਹ ਧਨਤਾ ਦੇ ਜੋਗ ਨੇ ਇੱਕ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਜਿਹੜੀ ਹੈ ਉਹ ਪੰਜ ਮੈਂਬਰੀ ਕਮੇਟੀ ਚ ਮੈਂਬਰ ਹੈ। ਪਰ ਮੈਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਹਨਾਂ ਦਾ ਨਾਮ ਲਿਖਿਆ ਮੈਂ ਹੀ ਲਿਖਿਆ ਸੀ ਹੱਥ ਨਾਲ। ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਾਂ ਲਿਖ ਰਿਹਾ ਸੀ ਤੇ ਬਿਲਕੁਲ ਸਹੀ ਲਿਖਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਡੀ ਭੈਣ ਸੇਵਾ ਨਿਭਾ ਰਹੀ ਹੈ। ਔਰ ਜائیں ਜਾਣਦੀ ਹੈ ਜਾਂ ਅਕਾਲਪੁਰਖ ਜਾਣਦਾ ਜਾਂ ਥੋੜਾ ਬਹੁਤ ਆਸੀਂ ਜਾਣਦੇ ਹਾਂ ਕਿ ਇਹਨਾਂ ਦੇ ਕਿੰਨਾ ਦਬਾ ਪਿਆ ਪਰ ਫਿਰ ਵੀ ਇਹ ਸਾਡੀ ਭੈਣ ਡੱਡੀ ਰਹੀ ਹੈ ਅੜੀ ਰਹੀ ਹੈ ਔਰ ਵਾਕਈ ਇਹਨੇ ਸਾਬਤ ਕਰ ਦਿੱਤਾ ਹੈ ਕਿ ਇਹ ਸ਼ਹੀਦ ਪਰਿਵਾਰ ਦੀ ਜਿਹੜੀ ਹੈ ਉਹ ਬੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਸੇਵਾਵਾਂ ਦੇਣ ਦੇ ਬਾਵਜੂਦ ਇਹਦਾ ਅਡੋਲ ਰਹਿਣਾ ਇਹਦਾ ਅਡਿੱਲ ਰਹਿਣਾ ਇਹਦਾ ਅਡਿਕ ਰਹਿਣਾ ਸਾਡੇ ਮਨ ਚ ਇਹਨਾਂ ਪ੍ਰਤੀ ਸਤਿਕਾਰ ਦੀ ਭਾਵਨਾ ਪੈਦਾ ਕਰਦੀ ਹੈ ਔਰ ਬਾਕੀ ਜਿਹੜੇ ਇਹਨਾਂ ਦੇ ਨਾਲ ਚਾਰ ਮੈਂਬਰ ਨੇ ਉਹਨਾਂ ਨੂੰ ਵੀ ਜਿਹੜਾ ਨਮਨ ਕਰਨ ਨੂੰ ਦਿਲ ਕਰਦਾ ਕਿ ਉਹ ਅੜੇ ਨੇ ਉਹ ਡਰੇ ਨਹੀਂ ਹੈ ਨਹੀਂ ਦਬਾਅ ਉਹਨਾਂ ਦੇ ਵੀ ਪਿਆ ਹੋਣਾ ਪਰ ਦਬਾਅ ਪੈਣ ਦੇ ਬਾਵਜੂਦ ਉਹ ਅੜੇ ਰਹੇ ਆ ਉਹ ਡਟੇ ਰਹੇ ਆ ਤੇ ਸਾਡਾ ਹੁਣ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਚਾਹਣਗੇ ਨਾ ਉਹ ਵੀ ਆਓ ਭਾਈ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਫਲੇ ਦਾ ਹਿੱਸਾ ਬਣੀਏ ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ। ਆਦਰਬ ਕਰਨਾ ਉਹਨਾਂ ਦਾ। ਤਾਂ ਕਿ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਜੇ ਅਸੀਂ ਪੰਥ ਲਈ ਖੜੇ ਹਾਂ ਤੇ ਪੰਥ ਸਾਡੇ ਲਈ ਖੜਿਆ ਹੈ। ਤੇ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਹਿੱਸਾ ਬਣਨਾ ਹੈ। ਪਹਿਲਾਂ ਸਤਿਕਾਰ ਕਰਨਾ ਹੈ। ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਨਾ ਹੈ। ਇਹ ਤਾਂ ਕਹਿੰਦੇ ਆ ਨਾ ਸਾਡੀ 30 ਲੱਖ ਹੋਏ